ਆ ਟਰੱਕ ਡਰਾਈਵਰ ਨੇ ਕਰਤਾ ਅਜਿਹਾ ਕੰਮ ਕਿ ਪੁਲਿਸ ਪ੍ਰਸ਼ਾਸਨ ਨੂੰ ਪੈ ਗਈਆਂ ਭਾਜੜਾਂ। ਸਪੀਕਰ 'ਚ ਬੋਲ-ਬੋਲ ਕੇ ਪੁਲਿਸ ਮੁਲਾਜ਼ਮ ਕੱਢਣ ਲੱਗੇ ਟਰੱਕ ਡਰਾਈਵਰ ਦੇ ਤਰਲੇ। ਦੇਖੋ ਕਿੱਦਾਂ ਦਾ ਬਣਿਆ ਸੀਨ। ਮਾਮਲਾ ਫਰੀਦਕੋਟ ਦੇ ਕਸਬਾ ਕੋਟਕਪੂਰਾ ਦਾ ਹੈ, ਜਿੱਥੇ ਢਾਈ ਸੌ ਮੀਟਰ ਉੱਚੇ ਮੋਬਾਈਲ ਟਾਵਰ ਤੇ ਇੱਕ ਟਰੱਕ ਡਰਾਈਵਰ ਜਾ ਚੜ੍ਹਿਆ ਅਤੇ ਉਸ ਨੂੰ ਨੀਚੇ ਉਤਾਰਨ ਦੇ ਵਾਸਤੇ ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚੇ। ਪਹਿਲਾਂ ਤੇ ਇਸ ਵਿਅਕਤੀ ਨੇ ਘਰੇਲੂ ਕਲੇਸ਼ ਦਾ ਕਾਰਨ ਦੱਸਿਆ ਅਤੇ ਜਦੋਂ ਟਾਵਰ ਤੋਂ ਨੀਚੇ ਉਤਾਰ ਲਿਆ ਗਿਆ ਤਾਂ ਉਸਨੇ ਕਿਹਾ ਕਿ ਉਸਨੇ ਕੇਂਦਰ ਸਰਕਾਰ ਦੇ ਨਵੇਂ ਕਾਨੂੰਨ ਹਿੱਟ ਐਂਡ ਰਨ ਨੂੰ ਲੈ ਕੇ ਆਪਣਾ ਰੋਸ ਜਤਾਇਆ। ਉਹਨਾਂ ਕਿਹਾ ਕਿ ਇਸ ਕਾਨੂੰਨ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਸਿੰਘ।
ਕੁਲਵਿੰਦਰ ਸਿੰਘ, ਕਿਉਂ ਚੜੇ ਟਾਵਰ ਤੇ? ਪਹਿਲਾਂ ਵੀ ਤੁਸੀਂ ਚਾਰ ਪੰਜ ਸਾਲ ਪਹਿਲਾਂ ਵੀ ਚੜੇ ਸੀ, ਅੱਜ ਫੇਰ ਚੜ ਗਏ, ਇਹ ਕੀ ਕਾਰਨ ਕੀ ਸੀ ਅੱਜ?
ਅੱਜ ਜੀ ਆਪਾਂ ਤਾਂ ਅੱਜ ਕਾਰਨ ਇਸ ਚੜੇ ਆ ਜੀ, ਆ ਜਿਹੜਾ ਕਾਨੂੰਨ ਬਣਾਇਆ ਨਾ ਡਰਾਈਵਰਾਂ ਵਾਸਤੇ, ਇਹ ਗਲਤ ਬਣਾਇਆ ਜੀ।
ਹਿੱਟ ਐਂਡ ਰਨ, ਅੱਛਾ
ਜੇ ਆਪਣੇ ਪਿੱਛੋਂ ਆ ਕੇ ਕੋਈ ਮਾਰ ਦੂਗਾ, ਉਹਦੇ ਵਿੱਚ ਆਪਣੀ ਕੀ ਗਲਤੀ ਹੈ?
ਜੀ।
ਇਹ ਗਲਤ ਕਾਨੂੰਨ ਆ ਜੀ।
ਜਦੋਂ ਤੁਸੀਂ ਪਹਿਲਾਂ ਚੜ੍ਹੇ ਸੀਗੇ ਟਾਵਰ ਦੇ ਉੱਪਰ, ਹੁਣ ਮੁਕੇ ਦੋ ਘੰਟੇ ਪਹਿਲਾਂ, ਚਾਰ ਘੰਟੇ ਪਹਿਲਾਂ, ਉਦੋਂ ਤੁਸੀਂ ਕਹਿ ਰਹੇ ਸੀ ਮੇਰੇ ਸਾਲੇ ਨਾਲ ਗੱਲ ਕਰਾ ਦਿਓ, ਤੁਹਾਡਾ ਘਰ ਦਾ ਡਿਸਪਿਊਟ ਹੈ। ਹੁਣ ਤੁਸੀਂ ਉਹ ਜਿਹੜਾ ਕਾਨੂੰਨ ਦੀ ਗੱਲ ਕਰਦੇ ਪਏ ਹੋ।
ਨਹੀਂ ਜੀ, ਇਹ ਕਿਹੜੀ ਗੱਲ ਕਹੀ ਹੈ?
ਹਾਂ।
ਇਹ ਤਾਂ ਇਹ ਗੱਲ ਕਹੀ ਸੀ ਮੈਂ ਕਿਹਾ ਵੀ ਮੇਰਾ ਸਾਲਾ ਆਹ ਤਾਂ ਨਹੀਂ ਕਿਹਾ ਸੀਗਾ ਵੀ ਮੈਂ ਇਸ ਗੱਲੋਂ ਉਤਰੂੰਗਾ।
ਪੁਲਿਸ ਵਾਲੇ ਵਿਹਲੇ ਆ, ਪੁਲਿਸ
ਹੈ,
ਇੱਕ ਮਿੰਟ ਬਾਈ ਜੀ, ਲਾਈਵ ਜਾ ਰਿਹਾ, ਲਾਈਵ ਜਾ ਰਿਹਾ।
ਵਾਲੇ ਵਿਹਲੇ ਆ। ਭੈਣ ਚਾਰ।
ਕੀ ਹੈ ਮੰਗ?
ਮੇਰੀ ਮੰਗ ਇਹ ਹੈ ਜੀ, ਆਹ ਕਾਲਾ ਕਾਨੂੰਨ ਬ- ਬੰਦ ਹੋਣਾ ਚਾਹੀਦਾ।
ਨਹੀਂ, ਤੁਹਾਡੇ ਕੋਈ ਘਰ ਦੀ ਵੀ ਪਰੇਸ਼ਾਨੀ ਹੈ ਉਹਦੇ ਕਰਕੇ ਵੀ?
ਨਹੀਂ, ਸਾਡੀ ਘਰ ਦੀ ਕੋਈ ਪਰੇਸ਼ਾਨੀ ਨਹੀਂ।
ਪਿਛਲੀ ਵਾਰੀ ਵੀ ਤੁਸੀਂ ਚੜੇ ਸੀ, ਉਦੋਂ ਕੀ ਕਾਰਨ ਸੀਗਾ?
ਉਹ ਤਾਂ ਪਹਿਲਾਂ ਵਾਲੀ ਗੱਲ ਸੀ, ਉਹ ਛੱਡੋ ਪਰਾਂ।
ਨਹੀਂ, ਉਦੋਂ ਕੀ ਕਾਰਨ ਸੀ? ਉਦੋਂ ਵੀ ਤਾਂ ਕੋਈ ਕਾਰਨ ਹੋਣਾ ਸੀਗਾ।
ਉਹ ਵੀ ਦੱਸ ਦੋ ਨਾ, ਉਹਦਾ ਕਾਰਨ ਤਾਂ ਦੱਸ।
ਉਹ ਕਾਰਨ ਇਹ ਸੀਗਾ ਜੀ, ਅਹ ਆਪਾਂ ਗੱਡੀ ਦਾ ਕੰਮ ਕਰਦੇ ਸੀਗੇ, ਉਹਨਾਂ ਨੇ ਪੈਸੇ ਨਹੀਂ ਦਿੱਤੇ ਕਿ ਉਹ ਮਿਲ ਗਏ ਸੀਗੇ।
ਇਸ ਵੇਲੇ ਤੁਸੀਂ ਕਿਹਦੇ ਕੋਲੇ ਕੰਮ ਕਰ ਰਹੇ ਹੋ ਜੀ? ਕਿਹਦੀ ਗੱਡੀ ਤੇ ਕੰਮ ਕਰ ਰਹੇ ਹੋ?
ਹੁਣ ਇਸ ਟਾਈਮ ਵੀ ਹਟਿਆ ਆ, ਹਟਿਆ ਆ, ਪਰ ਇਸ ਗੱਲੋਂ ਹਟਿਆ ਆ ਵੀ ਵੀ ਆਹ ਕਾਨੂੰਨ ਗਲਤ ਹੋ ਗਿਆ।
ਹਟੇ ਹੋਏ ਆ।
ਇੱਧਰ ਝਾਕ।
ਉੱਥੇ ਇਸ ਮਾਮਲੇ 'ਚ ਡੀਐਸਪੀ ਸ਼ਮਸ਼ੇਰ ਸਿੰਘ ਸ਼ੇਰਗਿੱਲ ਨੇ ਕਿਹਾ ਕਿ ਇਸ ਵਿਅਕਤੀ ਨੇ ਸ਼ਰਾਬ ਪੀਤੀ ਹੋਈ ਸੀ। ਪਹਿਲਾਂ ਤੇ ਇਸ ਨੇ ਆਪਣੇ ਸਾਲੇ ਨਾਲ ਵਿਵਾਦ ਹੋਣ ਦੀ ਗੱਲ ਕਹੀ ਤੇ ਬਾਅਦ ਦੇ ਵਿੱਚ ਨਵੇਂ ਕਾਨੂੰਨ ਦਾ ਵਿਰੋਧ ਕਰਨ ਦਾ ਬਿਆਨ ਦਿੱਤਾ ਹੈ ਤੇ ਇਸ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ।
टावर पे चढ़ गया था
तो जब एडमिन को पता चला तो एस एच ओ थाना सिटी मैं गए, एस डी एम साहब को बताया गया, एस एस पी साहब को बताया गया, तो उन्होंने असिस्टेंस देने का, उन्होंने हमें फायर ब्रिगेड, एम्बुलेंस जो भी था वो उन्होंने भेजा और कम्युनिकेशन हमारा लगातार हो रहा था। इसका नंबर हासिल किया, इससे फिर बात की तो कम्युनिकेशन करने के बाद जो प्रेस के थे वी पी जी, उन्होंने उनका रोल बहुत अच्छा रहा। तो कुछ समय बाद फिर बातचीत करके इसको नीचे उतार लिया।
सर, कारण क्या था, क्यों चढ़ा था ये इसको?
कारण एक तो इसने ड्रिंक की हुई थी, ड्रिंक करने के कारण कुछ भी बोल रहा था। पहले बोल रहा था इसकी अपने साले के साथ लड़ाई है, फिर बीच में ये कहता मैं ड्राइवर हूँ तो मुझे ये कानून के कारण मैंने ये किया है, लेकिन ड्राइवरी भी इसने छोड़ रखी है।
ਸਰ, ਕੁਝ ਸਾਲ ਪਹਿਲਾਂ ਵੀ ਚੜ੍ਹਿਆ ਸੀਗਾ ਜੀ ਟਾਵਰ ਤੇ?
ਹਾਂਜੀ, ਇਹ ਕੁਛ ਸਮਾਂ ਪਹਿਲਾਂ ਵੀ ਚੜ੍ਹਿਆ ਸੀ, ਪਤਾ ਲੱਗਿਆ ਮੈਨੂੰ, ਤੁਹਾਡੇ ਲੋਕਾਂ ਤੇ ਪਤਾ ਲੱਗਿਆ। ਜੀ ਜੀ ਜੀ।
हम्म। तो सर, ये अ, क्या मांग कर रहा है अभी जो उतरा है, तो इसने क्या मांग की अभी रिटर्न?
पहले तो बोल रहा था मेरा साला माफ़ी मांगे, तो इसका एजेंडा था, नया एजेंडा था, जैसे जैसे कोई फ़ोन फान इसको लगाता गया वैसे इसके एजेंडे में बढ़ावा होने लगा।
तो ये अब हिट एंड रन का कानून रद्द किया जाए ये।
देखो, ये समझने वाली बात है, ये अगर कोई एक आदमी टावर पे चढ़ के ऐसी बात करेगा कि इस कानून को बदल दो, उसको बदल दो, ऐसे नहीं होता। ये इसकी मांग कोई संवैधानिक मांग नहीं थी। अगर किसी को कोई चीज़ पसंद नहीं तो उसका प्रोटेस्ट करने का एक डिफरेंट तरीका था, जो इसका प्रोटेस्ट करने का तरीका था वो गलत था।
तो अब अ, पुलिस क्या कार्रवाई कर रही है?
पहले इसका मेडिकल करा रहे हैं, देखते हैं अभी मेंटली कैसा है, क्योंकि जो बार बार ऐसा काम करता है मेंटली तो है ही है ना वो।
तो सर, ये टावर का भी नुकसान किया इसने, वहाँ पे ऊपर तोड़ फोड़ करता रहा है बैठ।
उन्होंने बताया अब अगर अगर वो कंप्लेंट करेंगे, सबसे पहले तो टावर वालों को ये देखना चाहिए, जब सिक्योरिटी गार्ड रखे हैं तो आदमी टावर के ऊपर कैसे चढ़ गया जी। पहली बात तो ये टावर वालों की गलती है।
ਖੈਰ, ਇਸ ਵਿਅਕਤੀ ਨੇ ਟਾਵਰ ਤੇ ਚੜ੍ਹ ਕੇ ਇੱਕ ਵਾਰ ਤਾਂ ਪੂਰੇ ਪਿੰਡ ਅਤੇ ਪ੍ਰਸ਼ਾਸਨ ਨੂੰ ਭਾਜੜਾਂ ਪਵਾ ਦਿੱਤੀਆਂ। ਖੈਰ, ਹੁਣ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਅਸਲ ਕਾਰਨਾਂ ਦਾ ਪਤਾ ਵੀ ਲਗਾਇਆ ਜਾਵੇਗਾ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।